ਅੰਮ੍ਰਿਤ ਵੇਲੇ ਉੱਠ ਕੇ ਸਾਰਾ ਸਾਰਾ ਦਿਨ ਫਿਰ ਤੂੰ ਰੱਬੀ ਧੁਨ ਅਲਾਪਦਾ ਤੈਨੂੰ ਕੀ ਵਿਪਤਾ ਹੈ ਤੋ ਕਹੇ ਲੋਭ ਲਹਿਰ ਅਤਨੀ ਝਰ ਬਾਜੇ ਲੋਭ ਦੀਆਂ ਨਹੀਂ ਲਹਿਰਾ ਨੇ ਬੜੀਆਂ ਉਛਲਦੀਆਂ ਨੇ ਵੱਜਦੀਆਂ ਨੇ ਨੀਚਰ ਬਾਜੇ ਬੜੀਆਂ ਉੱਚੀਆਂ ਆ ਕੇ ਵੱਜਦੀਆਂ ਨੇ ਜ਼ੋਰ ਦੀਆਂ ਵੱਜਦੀਆਂ ਨੇ ਤੇ ਕਾਇਆ ਡੂਬੇ ਕੇ ਸਵਾਹੇ ਕੇ ਸਵਾਹੇ ਪ੍ਰਭ ਮੈਂ ਤੇ ਡੁੱਬਦਾ ਮੇਰਾ ਸਰੀਰ ਡੁੱਬਦਾ ਇਹਨਾਂ ਲਹਿਰਾਂ ਦੇ ਵਿੱਚ ਲਹਿਰ ਇੱਕ ਨਹੀਂ ਆਉਂਦੀ ਲੋਭ ਦੀਆਂ ਲਹਿਰਾਂ ਕਿਦਰੇ ਧਨ ਦਾ ਲੋਭ ਸੰਪਦਾ ਦਾ ਲੋਭ ਹੋਰ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਦਾ ਲੋਭ ਲੋਭ ਤੇ ਕਈ ਪੱਖੋਂ ਹੁੰਦਾ ਹੈ ਲਹਿਰਾ ਕਈ ਇੱਕ ਲਹਿਰ ਚਲੀ ਵੀ ਗਈ ਦੂਜੀ ਆਈ ਦੂਜੀ ਚਲੀ ਗਈ ਤੀਜੀ ਆਈ ਚੌਥੀ ਆਈ ਭਗਤ ਨਾਮਦੇਵ ਜੀ ਕਹਿੰਦੇ ਨੇ ਹੈ ਪ੍ਰਭੂ ਮੈਂ ਤੇ ਡੁੱਬ ਰਿਆ ਤੂੰ ਰੱਖਿਆ ਕਰ ਤੂੰ ਬਖਸ਼ਿਸ਼ ਕਰ ਤੇ ਹੁਣ ਬੰਦੇ ਨੂੰ ਇਹ ਮਾਨ ਹੋਵੇ ਕਿਵੇਂ ਮੈਂ ਡੁੱਬ ਸਕਦਾ ਮੈਂ ਤੇ ਤੈਰਨਾ ਜਾਣਦਾ ਮੈਂ ਤੇ ਸਹਿਣਾ ਮੈਂ ਆਲਮਾ ਦਾਰਸ਼ਨਿਕ ਹਾਂ ਫਿਲਾਸਫਰ ਹਾਂ ਕਵੀ ਹਾਂ ਸਾਇਤਕਾ ਰਹਾ ਕਲਮ ਦਾ ధਨੀ ਹਾਂ ਦਿਮਾਗ ਦਾ ధਨੀ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤਾਹੋਂ ਖਰੇ ਸੁਝਾਨ ਤੇਥੋਂ ਵੀ ਚੰਗੇ ਚੰਗੇ ਸੁਝਾਨ ਗਿਆਨੀ ਪੰਡਤ ਵਜਾਏ ਨਹੀਂ ਕਪਰੀ ਇਹਨਾਂ ਲਹਿਰਾਂ ਨੇ ਡੋਬ ਕੇ ਰਖ ਦਿੱਤੇ ਕਿਹੜੀ ਗੱਲ ਦਾ ਮਾਣ ਕਰਦਾ ਤੂੰ ਇੱਕ ਸ਼ਬਦ ਗੁਰਵਰਜਨ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ ਆਪ ਕਹਿੰਦੇ ਅੰਧੀ ਕੰਮੀ ਅੰਧ ਮਨ ਮਨ ਅੰਧੇ ਤਨ ਅੰਧ ਚਿੱਕੜ ਲਾਈਏ ਕੀ ਥੀਏ ਜਾਂ ਟੁੱਟੇ ਪੱਥਰ ਬੰਦਾਂ ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਾਬ ਕਹਿੰਦੇ ਨੇ ਆਏ ਬੰਦੇ ਜਿਹੜਾ ਹੜ ਤੇ ਆਇਆ ਹੋਇਆ ਦਰਿਆ ਹੈ ਲੋਭ ਜਦ ਹੜ ਤੇ ਆਂਦਾ ਹੈ ਨਾ ਹੜ ਤੇ ਪਤਾ ਕੀ ਹੋ ਜਾਂਦਾ ਹੈ ਬੰਦਾ ਪਾਗਲ ਹੁੰਦਾ ਹੈ ਕ੍ਰੋਧ ਜਦ ਹੜ ਤੇ ਆਵੇ ਬੰਦਾ ਪਾਗਲ ਹੁੰਦਾ ਹੈ ਕਾਮ ਜਦ ਹੜ ਤੇ ਹੋਵੇ ਸੀਮਾਂ ਦੇ ਵੇਖ ਤੋਂ ਪਰੇ ਹੋਵੇ ਬੰਦਾ ਪਾਗਲ ਮੌਜਦ ਤੂਫਾਨੀ ਹੋਵੇ ਬੰਦਾ ਪਾਗਲ ਹੁੰਦਾ ਹੈ ਤੇ ਅਹੰਕਾਰ ਦਾ ਜਦ ਬਹੁਤ ਵੱਡਾ ਅਫਾਰ ਹੋਵੇ ਬੰਦਾ ਪਾਗਲ ਹੁੰਦਾ ਹੈ ਪਾਗਲ ਅਸਥਾਈ ਰੂਪ ਦੇ ਵਿੱਚ ਪਾਗਲ ਹੈ ਹੰਕਾਰੀ ਵਕਤੀ ਪਾਗਲ ਹੈ ਜਦੋਂ ਹੰਕਾਰ ਉੱਚ ਲਿਆ ਹੈ ਪਾਗਲ ਅਸਥਾਈ ਪਾਗਲ ਹੈ ਪਰ ਕਰੋਧੀ ਵਕਤੀ ਪਾਗਲ ਹੈ ਜਿੰਨੇ ਚਿਰ ਤੱਕ ਉਹਨੂੰ ਕ੍ਰੋਧ ਚੜਿਆ ਹੈ ਪਾਗਲ ਹੈ ਉਹ ਸੋਚ ਨਹੀਂ ਸਕੇਗਾ ਪਾਗਲ ਅਸਥਾਈ ਪਾਗਲ ਹੈ ਪਰ ਜਦ ਲੋਭ ਦੀ ਲਹਿਰ ਉਛਲੀ ਉਦੋਂ ਵੀ ਪਾਗਲ ਹੈ ਇੱਕ ਪਾਗਲ ਤੇ ਜਦੋਂ ਲੋਭ ਦੀ ਲਹਿਰ ਉਛਲੀ ਹੈ ਉਸ পাগল ਦੇ ਕੋਈ ਅੰਤਰਾ ਨਹੀਂ ਹੋਵੇ ਨਾ ਉਹ ਸੋਚ ਸਕੇਗਾ ਤੇ ਨਾ ਉਹ ਸੋਚ ਸਕੇਗਾ ਬਲਕੇ ਸਹਿਬ ਤੇ ਲੋ ਜਦੋਂ ਉਛਲਦਾ ਹੈ ਤੇ ਉਸ ਨੂੰ পাগল ਕੁੱਤੇ ਨਾਲ ਤਸਵੀਰਿੰਦੇ ਜਿਉਂ ਕੋ ਕਰ ਹਰ ਕਾਇਆ ਭਾਵੇਂ ਦਹਿਦ ਸਜਾਏ ਲੋਭੀ ਜੰਤ ਨਾ ਜਾਣੇ ਭਖ ਅਭਖ ਸਭ ਖਾ ਹਲਕਾਇਆ ਹਲਕਾਇਆ ਪੰਜਾਬ ਦੇ ਚ ਪਾਗਲ ਕੁੱਤੇ ਨੂੰ ਕਹਿੰਦੇ ਨਾ ਹਲਕਾਇਆ ਹਲਕਾ ਹੋ ਗਿਆ ਹਲਕਾਇਆ ਤੇ ਹਲਕੇ ਕੁੱਤੇ ਦੀ ਕੀ ਪਹਿਚਾਨ ਹਲਕੇ ਕੁੱਤੇ ਦੀ ਇਹ ਪਹਿਚਾਨ ਹੈ ਕਿ ਆਪਣੇ ਮਾਲਕ ਨੂੰ ਵੀ ਵੜੇਗਾ ਉਹਦੀ ਦ੍ਰਿਸ਼ਟੀ ਝੂਣ ਕੌਣ ਮਾਲਕ ਹੈ ਕਿਨੇ ਪਾਲਿਆ ਖਿਆਲ ਹੋਵੇ ਦੂਜਿਆਂ ਨੂੰ ਤੇ ਕੱਟੇਗਾ ਮਾਲਕ ਨੂੰ ਵੀ ਕੱਟੇਗਾ ਤੇ ਭਇਓ ਲੋਭ ਸੰਘ ਹੋਰਾ ਜਿਹੜਾ ਲੋਭ ਦੇ ਨਾਲ ਹਲਕਾਇਆ ਕੁੱਤਾ ਹੋ ਜਾਏ। ਸਾਬ ਕਹਿੰਦੇ ਉਹ ਦੁਨੀਆ ਨੂੰ ਤੇ ਧੋਖਾ ਦੇਗਾ ਗੁਰੂ ਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰੇਗਾ। ਉਹ ਤੇ ਬਾਜ਼ਾਰ ਵਿੱਚ ਠੱਗੀ ਕਰੇਗਾ ਗੁਰਦੁਆਰੇ ਵੀ ਠੱਗੀ ਕਰੇਗਾ। ਹਲਕਾਇਆ ਕੁੱਤਾ ਇਹਨੇ ਤੇ ਮਾਲਕ ਨੂੰ ਵੀ ਵਡਣਾ ਹੈ। ਇਹ ਤੇ ਮਾਲਕ ਨੂੰ ਵੀ ਕੱਟੇ ਜਿਉਂ ਕੋ ਕਰ ਹਰ ਕਾਇਆ धावे तह दिश जाए लोभी जंत न जाणै भख आ भख सब खाए। शायर गुरु अर्जुन देव जी महाराज ਦਾ ਫਰਮਾਨ ਜਦੋਂ ਲੋਭ ਲਹਿਰ ਉਛਲਦੀਏ ਹੜਤੇ ਆਉਂਦੀਏ ਬੰਦਾ ਪਾਗ ਲਾਉਂਦਾ। ਜਦੋਂ ਹੰਕਾਰ ਉਛਲਦਾ ਹੈ ਮਨੁੱਖ ਦੇ ਅੰਦਰ ਮਨੁੱਖ ਪਾਗਲ ਹੁੰਦਾ ਹੈ। ਪਾਗਲ ਅਸਥਾਈ ਹੈ। ਉਤਨੇ ਚਿਰ ਤੱਕ ਤੇ ਪਾਗਲ ਹੈ। ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨੇ ਪ੍ਰਬੋਧ ਚੰਦਰ ਦਾ ਨਾਟਕ ਦੇਚ ਕਰੋਧ ਉਹ ਆਵਾਜ਼ ਕਰੋਧ ਦਾ ਬਚਨ ਬੜਾ ਕੀਮਤੀ ਛੰਦ ਲਿਖਿਆ ਹੈ। ਉਹਨਾਂ ਨੇ ਜੰਗ ਲਿਖੀ ਹੈ ਮੌਤ ਤੇ ਰਵੇਕ ਦੀ ਅੰਦਰ ਜੰਗ ਹੋ ਰਹੀ ਹੈ। ਸਰੀਰ ਦੇ ਚੰਦਰੁਸਤੀ ਤੇ ਬਿਮਾਰੀ ਦੇ ਕਿਟਾਨੋਂ ਨੇ ਜੰਗ ਹੋ ਰਹੀ ਹੈ। ਮਨ ਦੇ ਚ ਚੰਗੇ ਤੇ ਮਾੜੇ ਖਿਆਲ ਨੇ ਜੰਗ ਹੋ ਰਹੀ ਹੈ। ਇੱਕ ਸਿਆਣੀ ਦਾ ਕਹਿਣਾ ਜਦ ਮਨ ਦੇ ਚ ਜੰਗ ਹੈ ਤਨ ਦੇ ਚ ਜੰਗ ਹੈ ਤੇ ਬਾਹਰ ਕੀ ਸ਼ਾਂਤੀ ਖਾਕ ਲਬਣੀ ਹੈ। ਤੋ ਕਹਿੰਦੇ ਖਾਮੋਸ਼ੀ ਤੇ ਸ਼ਾਂਤੀ ਲਬਣੀ ਹੋਵੇ ਤੇ ਕਬਰਿਸਤਾਨ ਵਿੱਚ ਚਲੇ ਜਾ ਬਾਕੀ ਕਿਧਰੇ ਕੋਈ ਨਹੀਂ ਜੀਵਦੇ ਜਾਗਦੇ ਮਨੁੱਖ ਦੇ ਵਿੱਚ ਉਫਾਲ ਹੈਗੇ ਤੂਫਾਨ ਹੈਗੇ ਟਕਰਾਓ ਹੈਗਾ ਬੜਾ ਕੁਝ ਹੈ ਸ਼ਾਂਤੀ ਕਿਥੇ ਲੱਗੇਗਾ ਤੋ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਮੋਹ ਤੇ ਵਿਵੇਕ ਦੀ ਜੰਗ ਮੋਹ ਤੇ ਵਿਵੇਕ ਗਿਆਨ ਵਿਵੇਕ ਬੁੱਧ ਵਿਚਾਰ ਬੁੱਧ ਦੋਹਾਂ ਦੀ ਜੰਗ ਹੈ ਤੇ ਦੋਹਾ ਕੋਲ ਆਪਣੀ ਆਪਣੀ ਸੈਨਾ ਹੈ ਮੋਹ ਦੇ ਕੋਲ ਵੀ ਆਪਣੀ ਸੈਨਾ ਹੈ ਵਿਵੇਕ ਕੋਲ ਆਪਣੀ ਸੈਨਾ ਹੈ ਵਿਵੇਕ ਕੋਲ ਸ਼ਾਂਤੀ ਹੈ ਏਕਮਾ ਹੈ ਦਇਆ ਹੈ ਸੂਝ ਹੈ ਸਮਝ ਹੈ ਤਪੱਸਿਆ ਹੈ ਸਤ ਸੰਗ ਹੈ ਗਰਜ਼ ਕੇ ਸਾਰੇ ਉਸ ਦੀ ਸੈਨਾ ਹੈ ਤੇ ਮੋਹ ਦੇ ਕੋਲ ਵੀ ਆਪਣੀ ਸੈਨਾ ਹੈ ਨਿੰਦਾ ਹੈ ਝੂਠ ਹੈ ਤ੍ਰਿਸ਼ਨਾ ਹੈ ਵਾਸ਼ਨਾ ਹੈ ਕਾਮ ਹੈ ਕ੍ਰੋਧ ਹੈ ਲੋਭ ਹੈ ਅਹੰਕਾਰ ਹੈ ਇਹ ਸਭ ਉਸ ਦੇ ਸੈਨਾ ਤੇ ਸੈਨਾਪਤੀ ਹੈ ਤੇ ਦੋਹਾਂ ਦੀ ਜੰਗ ਹੋ ਰਹੀ ਹੈ। ਵਿਵੇਕ ਰਾਜੇ ਦੀ ਜਿੱਤ ਹੋ ਰਹੀ ਹੈ ਤੇ ਮੋਹ ਰਾਜੇ ਦੀ ਹਾਰ ਹੋ ਰਹੀ ਹੈ। ਉਹਦੇ ਬਹੁਤੇ ਸਿਪਾਹੀ ਮਾਰੇ ਗਏ, ਨਿੰਦਾ ਮਾਰੀ ਗਈ, ਝੂਠ ਮਾਰਿਆ ਗਿਆ। ਫਰੇਬ ਮਾਰਿਆ ਗਿਆ, ਛਲ ਮਾਰਿਆ ਗਿਆ, ਕਠੋਰਤਾ ਮਾਰੀ ਗਈ। ਗਰਸ ਕੇ ਇਸ ਤਰ੍ਹਾਂ ਦੇ ਜਿੰਨੇ ਉਸ ਦੇ ਸਿਪਾਹੀ ਸਨ ਤੇ ਫਿਰ ਸਿਪਾਹਸਾਲਾਰ ਸਨ, ਅਹੰਕਾਰ ਮਾਰਿਆ ਗਿਆ, ਕਾਮ ਮਾਰਿਆ ਗਿਆ। ਤੇ ਮੋਹ ਰਾਜਾ ਬਿਲਕੁਲ ਨਿਮੋਜਣਾ ਜਿਹਾ ਬੈਠਾ ਉਦਾਸ। ਇੱਕ ਜਰਨੈਲ ਇਸ ਦਾ ਗਰੋਧ ਉਕੋਲ ਆਇਆ ਤੇ ਕਹਿੰਦਾ ਰਾਜਨ ਗੱਲ ਕੀ ਹੈ ਤੇ ਮੋਹ ਕਹਿੰਦਾ ਦੇਖਦਾ ਨਹੀਂ ਤੇ ਮੇਰੀ ਸਾਰੀ ਫੌਜ ਮਾਰੀ ਗਈ ਦੇਖਦਾ ਨਹੀਂ ਪਿਆ ਮੇਰੇ بڑے بڑے ਜਰਨੈਲ ਮਾਰੇ ਗਏ ਆ ਜਿਹੜਾ ਵਿਵੇਕ ਹੈ ਇਹਦੀ ਜਿੱਤ ਹੋ ਰਹੀ ਹੈ ਪਤਾ ਸੀ ਗੁਰਦੁਆਰੇ ਕਿਸ ਵਾਸਤੇ ਹੈ ਸਿਰਫ ਵਿਵੇਕ ਲੈਣ ਵਾਸਤੇ ਹਾਰ ਪਰਿਓ ਸਵਾਮੀ ਕੇ ਦਵਾਰੇ ਦੀਜੇ ਬੁੱਧ ਵਿਵੇਕ ਥੱਕ ਗਏ ਭਟਕ ਕੇ ਆਇਆ ਏ ਗੁਰਦੇਵ ਸਾਨੂੰ ਵਿਵੇਕ ਬੁੱਧ ਦੇ ਵਿਚਾਰ ਬੁੱਧ ਦੇ ਸੋਚਣ ਵਾਲੀ ਬੁੱਧ ਦੇ ਜ਼ਿੰਦਗੀ ਦੇ ਹਰ ਪਹਿਲੂ ਦੀ ਸੋਚ ਕਰ ਸਕੇ ਵਿਚਾਰ ਕਰ ਸਕੇ ਤੂੰ ਵਿਵੇਕ ਦੀ ਜਿੱਤ ਹੋ ਰਹੀ ਏ ਮੌ ਦੀ ਹਾਰ ਹੋ ਰਹੀ ਏ ਤੇ ਕ੍ਰੋਧ ਕਹਿੰਦਾ ਰਾਜਨ ਮੈਂ ਮੌ ਰਾਜਨ ਮੈਨੂੰ ਭੇਜ ਕੇ ਵੇਖ ਅਜੇ ਮੈਂ ਤੇ ਮੌਜੂਦ ਹਾਂ ਠੀਕ ਹੈ ਹੰਕਾਰ ਮਾਰਿਆ ਗਿਆ ਲੋਭ ਮਾਰੇ ਆ ਗਿਆ ਬਾਕੀ ਤੇਰੇ ਸਿਪਾਈ ਮਾਰੇ ਗਏ ਮੈਂ ਤੇ ਮੌਜੂਦ ਆ ਮੈਨੂੰ ਭੇਜ ਕੇ ਨੇ ਤੇ ਮੋਹ ਕਹਿ ਲਗਾ ਤੂੰ ਕੀ ਖਾਕ ਕਰੇਗਾ ਉੱਥੇ بڑے بڑے ਗਿਆਨੀ ਸੇਲ ਸੰਜਨੀ ਤਪੀਸ਼ਵਰ ਜਪੀਸ਼ਵਰ ਸ਼ਾਂਤਮਈ ਦਇਆਵਾਨ ਇਸ ਤਰ੍ਹਾਂ ਦੀ ਉਸਾਰੀ ਸੈਨਾ ਤੂੰ ਉੱਥੇ ਕੀ ਕਰੇਗਾ ਤੇ ਪੰਡਤ ਗੁਲਾਰ ਸਿੰਘ ਜੀ ਮਹਾਰਾਜ ਨੇ ਉੱਥੇ ਬਚਨ ਲਿਖਿਆ ਕਰੋਧ ਆਵਾਜ਼ ਕਰੋਧ ਬੋਲੇ ਅੱਖੜ ਲਗਾ ਅੰਧ ਕਰੋ ਦ੍ਰਿਗਵੰਤਨ ਕੋ ਸ੍ਰुतਵੰਤਨ ਕੋ ਬਦਰੋ ਕਰ ਢਾਰ ਜਿਹੜੇ ਅੱਖਾਂ ਵਾਲੇ ਨੇ ਨਾ ਅੰਦਾ ਕਰ ਦਿਆਂਗਾ ਕੱਖ ਨਹੀਂ ਦਿਖਾਈ ਦੇਗਾ ਜਦ ਕਰੋਧ ਚੜਦਾ ਕੁਝ ਦਿਖਾਈ ਦਿੰਦਾ ਕੀ ਕਰ ਰਿਹਾ ਮੈਂ ਕੁਝ ਵੀ ਨਹੀਂ ਦਿਖਾਈ ਅੰਦਾ ਹੋ ਜਾਂਦਾ ਬੰਦਾ ਅੰਧ ਕਰੋ ਦ੍ਰਿਗਵੰਤਨ ਕੋ ਸ੍ਰुतਵੰਤਨ ਕੋ ਬਦਰੋ ਕਰ ਢਾਰ ਸ੍ਰुतਵੰਤਨ ਪੜਿਓ ਲਿਖੇ ਵਿਚਾਰਕ ਆਲਮ ਫਾਜ਼ਲ ਦਾਰਸ਼ਨ ਬਦਲਾ ਕਰਕੇ ਰਖ ਦੇਂਦਾ 파ਦਰ ਬੋਲ ਜਾਣਗੇ ਸਾਰਾ ਇਲਮ ਲੋ ਸ੍ਰੋਤਵੰਤਨ ਕੋ ਬਦ ਰੋ ਕਰੜਾਰ ਧ੍ਰਿਤਵੰਤਨ ਕੋ ਅਧੀਰ ਕਰਉ ਔਰ ਚਾਤਰ ਕੀ ਮਤ ਦੂਰ ਨੇਵਾਰ ਜਿਹੜੇ ਧੀਰਜਵਾਨ ਬੰਦੇ ਨੇ ਨਾ ਧੀਰਜਵਾਨ ਧੀਰਜ ਰੱਖਣ ਵਾਲੇ ਕਹਿੰਦੇ ਮੈਂ ਅਧੀਰ ਕਰ ਦੇਂਗਾ ਜਲਦਬਾਜ਼ ਬਣਾ ਕੇ ਰਖ ਦੇਂਦਾ ਧੀਰਜ ਰਹਿ ਗਏ ਨਹੀਂ ਤੇ ਜਿਹੜੀ ਜਲਦਬਾਜ਼ੀ ਹੈ ਨਾ ਇਹਦੇ ਚ ਬੰਦੇ ਦਾ ਧਿਆਨ ਗਹਿਰਾ ਨਹੀਂ ਜਾਂਦਾ ਇਸ ਵਾਸਤੇ ਭੁੱਲਾਂ ਜਿਤਨੀਆਂ ਵੀ ਹੁੰਦੀਆਂ ਨੇ ਜਲਦਬਾਜ਼ੀ ਚੰਗੇ ਜਲਦਬਾਜ਼ੀ ਚ ਆਦਮੀ ਕਿਦਾਰੇ ਸਫ਼ਰ ਵੀ ਕਰੇ ਤੇ ਕੋਈ ਚੀਜ਼ ਪਹੁੰਚ ਰਹਿਤਾਂ ਕਿਉਂ ਕਿ ਜਲਦੀ ਜਲਦੀ ਚ ਧਿਆਨ ਗਹਿਰਾ ਨਹੀਂ ਜਾਂਦਾ ਇਸ ਵਾਸਤੇ ਜਲਦਬਾਜ਼ੀ ਚ ਭੁੱਲਾ ਹੁੰਦੀਆਂ ਨੇ ਬਹੁਤ ਕਾਲੀ ਤਬੀਅਤ ਰੱਖਣ ਵਾਲਾ ਮਨੁੱਖ ਕਦਮ ਕਦਮ ਦੇ ਤੇ ਭੁੱਲੇਗਾ ਬਹੁਤ ਜਲਦਬਾਜ਼ੀ ਦੇ ਜ਼ਿੰਦਗੀ ਬਤੀਤ ਕਰਨ ਵਾਲੇ ਬੰਦੇ ਵਾਸਤੇ ਕਦਮ ਕਦਮ ਤੇ ਠੋਕਰਾਂ ਆਉਣਗੀਆਂ ਆਖਰ ਕੋਈ ਠਹਿਰਾਵ ਚਾਹੀਦਾ ਤਾਂ ਕਿ ਧਿਆਨ ਗਹਿਰਾ ਜਾ ਸਕੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਫਰਮਾਨ ਹੈ ਜਲਦਬਾਜ਼ ਮਨੁੱਖ ਵਾਸਤੇ ਜ਼ਫਰਨਾਮੇ ਦੇ ਬੋਲ ਨੇ ਜੋ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖੇ ਨੇ ਜੇ ਖੁਸ਼ ਗੁਫਤ ਫਿਰਦੋਸੀਏ ਖੁਸ਼ਤਰ ਜ਼ਬਾਨ ਫਿਰਦੋਸੀ 이란 ਦਾ ਇੱਕ ਉੱਗਾ ਸਿਰਮੌਰ ਸਭ ਤੋਂ ਵੱਡਾ ਸੰਤ ਹੋਇਆ ਫਿਰਦौसी ਸੰਤ ਵੀ ਸੀ ਲਿਖਾਰੀ ਵੀ ਸੀ ਕਵੀ ਸੀ ਸ਼ਾਇਰ ਸੀ ਉਹਦਾ ਫਿਰਦौसी ਨਾਮਾ ਜੰਗਨਾਮਾ ਬੜੇ ਬੜੇ ਹੈ ਜਿਹ ਹੈ ਗ੍ਰੰਥ ਨੇ ਜੋ ਉਸਨੇ ਬੜੇ ਆਲਮਾਨਾ ਢਗਨਾ ਲਿਖੇ ਨੇ ਤੇ ਫਿਰਦौसी ਨੇ ਇੱਕ ਗੱਲ ਜਿਹੜੀ ਲਿਖੀ ਹੈ ਉਹਦਾ ਹਵਾਲਾ ਦੇਂਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਸਮਝਾਉਂਦੇ ਹਾਂ ਵੀ ਤੂੰ ਮੇਰੀ ਗੱਲ ਨਹੀਂ ਮੰਨੀ ਤੇ ਚਲੋ ਨਾ ਸਹੀ ਤੈਨੂੰ ਮੇਰੀ ਗੱਲ ਦੇਤੇ ਅਕੀਦਾ ਨਹੀਂ ਸੀ ਤੇ ਚਲੋ ਨਾ ਸਹੀ ਪਰ ਕਮ ਸੇ ਕਮ ਫਿਰਦौसी ਦੀ ਗੱਲ ਮੰਨ ਲੈਂਦਾ ਜੇ ਖੁਸ਼ ਗੁਫ਼ਤ ਫਿਰਦौसी ਹੈ ਖੁਸ਼ ਤਰਜ਼ਵਾਨ ਕੇ ਜ਼ੂਦੀ ਬਵਦਕਾਰ ਆਹਿਰ ਮਨਾ ਹੈ ਔਰੰਗਜ਼ੇਬ ਕਿਤਨਾ ਸੋਣਾ ਆਖਿਆ ਫਿਰਦौसी ਨੇ ਕਿ ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੈ ਤੂੰ ਤਾਂ ਬਿਲਕੁਲ ਸ਼ੈਤਾਨ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਲੱਗੇ ਤਾਂ ਸੋਚਿਆ ਹੀ ਨਹੀਂ ਪੇਟਾਂ ਨੂੰ ਸ਼ਹੀਦ ਕਰਨ ਲੱਗਿਆ ਤੂੰ ਸੋਚਿਆ ਨਹੀਂ 80 ਹਜ਼ਾਰ ਦੀ ਸੈਨਾ ਅਨੰਦਪੁਰ ਭੇਜਣ ਲੱਗਿਆ ਤੂੰ ਸੋਚਿਆ ਹੀ ਨਹੀਂ ਥਾਂ ਥਾਂ ਤੇ ਮੇਰੇ ਜਰਨੈਲ ਮਾਰਨ ਲੱਗਿਆ ਤੂੰ ਕੁਝ ਸੋਚਿਆ ਹੀ ਨਹੀਂ ਔਰ ਤਰ੍ਹਾਂ ਤਰ੍ਹਾਂ ਦੇ ਇਸ ਦੇਸ਼ ਦੇ ਵਿੱਚ ਉਪੱਦਰ ਕਰਨ ਲੱਗਿਆ ਤੂੰ ਥੋੜਾ ਜਿਹਾ ਠਹਿਰਾ ਕੇ ਸੋਚਿਆ ਨਹੀਂ ਜਲਦਬਾਜ਼ ਬੰਨਾ ਹੈ ਤੇ ਜਲਦਬਾਜ਼ ਸ਼ੈਤਾਨ ਹੋਇਆ ਕਰਦਾ ਤੂੰ ਸ਼ੈਤਾਨ ਹੈ ਤੂੰ ਮਨੁੱਖ ਥੋੜੀ ਹੈ ਤੂੰ ਤੇ ਸ਼ੈਤਾਨ ਹੈ ਤੇ ਕਦੋਂ ਜਿਸ ਵਕਤ ਬੰਦਾ ਕਾਲੀ ਦੇ ਚ ਹੋਵੇ ਨਾ ਜਲਦੀ ਦੇ ਚ ਹੋਵੇ ਬਹੁਤ ਜਲਦੀ ਭੁੱਲ ਜਾਏਗਾ अनेका ਗਲਤੀਆਂ ਮੂਕੀ ਉਸ ਵਕਤ ਸ਼ੈਤਾਨ ਹੋ ਜਾਏਗਾ ਜਲਦਬਾਜ਼ ਤਬੀਅਤ ਤੋ ਕ੍ਰੋਧ ਬੋਲਿਆ ਕਿ ਮੈਂ ਧੀਰਜ ਹੀ ਨਹੀਂ ਰਹਿਣ ਦੇਵਾਂਗਾ ਜਲਦਬਾਜ਼ ਬਣਾ ਦੇਵਾਂਗਾ ਜਲਦੀ ਕ੍ਰੋਧ ਤੇ ਬੜੀ ਜਲਦੀ ਹੁੰਦੀ ਹੈ ਮਨੁੱਖ ਥੋੜਾ ਠਹਿਰਾਓ ਥੋੜੀ ਰੱਖਦਾ ਉਹ ਤੇ ਕੋਈ ਧੀਰਜ ਥੋੜੀ ਹੁੰਦਾ ਧ੍ਰੇਤਵੰਤਨ ਕੋਸੋ ਅਧੇਨ ਕਰੋ ਔਰ ਚਾਤਰ ਕੀ ਮਤ ਦੂਰ ਨਵਾ ਜਿਹੜੇ ਚਾਤਰ ਬੰਦੇ ਨੇ ਹਾਜ਼ਰ ਜਵਾਬ ਬੰਦੇ ਨੇ ਬੜੇ ਸਿਆਣੇ ਬੰਦੇ ਨੇ ਉਹਨਾਂ ਦੀ ਮਤ ਹੀ ਦੂਰ ਕਰ ਦੇਣਾਗਾ ਹਿਤ ਆਗ ਹਿਤ ਕਾਰ ਜੇ ਨਾਏ ਪਿਖੇ ਕਬਹੀ ਜਿਨ ਕੇ ਉਰ ਭੀਤਰ ਮੈਂ ਪਗਧਾਰੋਂ ਹਿਤ ਆਤਮ ਕੋ ਨਾ ਸੁਨੇ ਕਬ ਹੂੰ ਪਰਿਯੋਖ ਜਿਤਨੋਂ ਖੇ ਨਮਾਇ ਬਿਸਾਰੋਂ ਹਿਤ ਕਾਰ ਜੇ ਨਾਏ ਪਿਖੇ ਕਬਹੀ ਆਪਣਾ ਕੰਮ ਵਿਗੜਦਾ ਹੋਇਆ ਵੀ ਨਹੀਂ ਵੇਖ ਸਕਣਗੇ ਜਦ ਮੈਂ ਪਹੁੰਚ ਗਿਆ ਕ੍ਰੋਧ ਦੇ ਵਿੱਚ ਮਨੁੱਖ ਆਪਣਾ ਵਿਗੜਦਾ ਹੋਇਆ ਥੋੜੀ ਦੇਖ ਸਕਦਾ ਹੈ ਤੇ ਫਿਰ ਹਿਤ ਆਤਮ ਕੋ ਨਾ ਸੁਨੇ ਕਭੀ ਆਤਮਾ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ। ਪੜਿਓ ਜਿਤਨੋਂ ਖਿਣ ਮਾਇਆ ਬਿਸਾਰਾ ਤੇ ਅੱਜ ਤੱਕ ਜਿਤਨਾ ਪੜਿਆ ਨਾ ਸਾਲਾਂ ਮਿਹਨਤ ਕਰਕੇ ਕਈ ਸਾਲ ਮਿਹਨਤ ਕਰਕੇ ਇੱਕ ਮਿੰਟ ਦੇ ਵਿੱਚ ਬੁਲਾ ਕੇ ਰੱਖ ਦੇ। ਇੱਕ ਸੈਕੰਡ ਦੇ ਵਿੱਚ ਮੈਨੂੰ ਧੇਜ ਕੇ ਤੇ ਵੇਖ ਮੈਂ ਕੀ ਕਰਦਾ। ਮੇਰੀ ਸਮਰੱਥਾ ਦੇਖ। ਮੇਰੀ ਤਾਕਤ ਦੇਖ। ਇੱਕ ਲਹਿਰ ਬੰਦੇ ਨੂੰ ਡੋਬ ਕੇ ਰੱਖ ਦਿੰਦੀ ਹੈ ਤੇ ਜਿੱਥੇ ਇਸ ਤਰ੍ਹਾਂ ਦੀ ਹਜ਼ਾਰਾਂ ਲਹਿਰਾਵਨ ਉੱਥੇ ਮਨੁੱਖ ਦਾ ਕੀ ਰਹੇਗਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਇਕਾਗਰਤਾ ਬਖਸ਼ਨੇ ਅੰਧੀ ਕੰਮੀ ਅੰਧ ਮਨ ਮਨ ਅੰਦੇ ਤਨ ਅੰਧ ਅੰਧੀ ਕੰਮੀ ਮਨ ਅੰਧ ਕੁਝ ਸਮਝ ਨਹੀਂ ਤੇ ਅੰਧੀ ਕੰਮੀ ਜੋ ਕੁਝ ਕਰ ਰਿਹਾ ਅੰਦਾ ਹੀ ਹੋ ਕੇ ਕਰ ਰਿਹਾ ਅੰਮ੍ਰਿਤ ਵੇਲੇ ਉਠ ਰਿਹਾ ਬਾਣੀ ਪੜ ਰਿਹਾ ਗੁਰਦੁਆਰੇ ਆ ਰਿਹਾ ਕਰ ਤੇਰੇ ਸਭ ਕੁਝ ਗੁਸਤਾਖੀ माफ ਜਿਸ ਢੰਗ ਨਾਲ ਮੇਰੇ ਪਾਤਸ਼ਾਹ ਨੇ ਕਿ ਅੰਧੀ ਕੰਨ ਅੰਧ ਮਨ ਮਨ ਅੰਦੇ ਤਨ ਅੰਦੇ ਚਿੱਕੜ ਲਾਇਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦਾ ਮਹਾਰਾਜ ਕਹਿੰਦੇ ਕਿਦਰ 1-2 ਦਿਨ ਤੋਂ ਗੁਰਦੁਆਰੇ ਆ ਗਏ 2-4 ਦਿਨ ਤੋਂ ਨਿਤਨੇਮ ਕਰ ਰਿਹਾ ਹੈ ਦੋ ਚਾਰ ਦਮੜੇ ਤੋਂ দান ਦਿੱਤੇ ਨੇ ਤੇ ਇਹਦਾ ਤੈਨੂੰ ਬੜਾ ਹੰਕਾਰ ਹੋ ਗਿਆ ਕਿ ਮੈਂ ਬਹੁਤ ਕੁਝ ਕਰਦਾ ਪਿਆ ਤੇ ਹੁਣ ਰੱਬ ਮੇਰੇ ਉੱਤੇ ਟੁੱਟੇ ਸਰਬ ਕਹਿੰਦੇ ਨੇ ਇਹ ਜਦ ਹੜ ਤੇ ਦਰਿਆ ਆਉਂਦੇ ਨਾ ਤੇ ਪੱਥਰਾਂ ਦੇ ਬੰਦ ਟੁੱਟ ਜਾਂਦੇ ਨੇ ਤੇ ਤੂੰ ਨਿੱਕੀ ਜੀਆਂ ਮਿੱਟੀ ਦੇ ਨਾਲ ਇੱਕ ਮਿੱਟੀ ਮੁਠ ਮਿੱਟੀ ਦੀ ਉਹਦੇ ਨਾਲ ਹੜ ਦੇ ਉੱਤੇ ਆਏ ਹੋਏ ਦਰਿਆ ਨੂੰ ਰੋਕਦਾ ਥੋੜੇ ਜੀਆਂ ਚਿੱਕੜ ਦੇ ਨਾਲ ਰੋਕਦਾ ਇੱਥੇ ਤੇ ਪੱਥਰਾਂ ਦੇ ਬੰਦ ਟੁੱਟ ਗਏ ਇੱਥੇ ਤੇ ਵਿਸ਼ਵਾ ਮਿੱਤਰ ਜੈਸੇ ਬੁੱਲ ਗਏ ਇੱਥੇ ਤੇ ਸ਼੍ਰਿੰਗੀ ਜੈਸੇ ਡੁੱਬ ਗਏ ਇੱਥੇ ਤੇ ਦੁਰਵਾਸ਼ਾ ਜੈਸੇ ਕਰੋਧ ਦੀ ਲਪੇਟ ਦੇ ਚਾ ਗਏ ਨਹੀਂ ਬਚ ਸਕਿਆ ਨਹੀਂ ਬਚਾਅ ਹੋ ਸਕਿਆ ਇੱਥੇ ਤੇ ਬੜੇ ਬੜੇ ਜਪੀਸ਼ਵਰ ਤਪੀਸ਼ਵਰ ਜਿਨ੍ਹਾਂ ਨੇ ਪਥਰਾਂ ਦੇ ਬੜੇ ਮਜ਼ਬੂਤ ਬੰਦ ਲਾਏ ਸਨ ਤਿਆਗ ਦੇ ਵੈਰਾਗ ਦੇ ਜਪ ਦੇ ਤਪ ਦੇ ਹਟ ਦੇ ਬੜੇ ਮਜ਼ਬੂਤ ਬੰਦ ਬਣਾਏ ਸਨ ਸਾਬ ਕਹਿੰਦਾ ਉਹ ਵੀ ਟੁੱਟ ਗਏ ਪਥਰਾਂ ਦੇ ਬੰਦ ਟੁੱਟ ਗਏ ਤੇ ਤੂੰ ਕਦੇ ਮਹੀਨਾ 15 ਦਿਨਾਂ ਚ ਇੱਕ ਕਦ ਦਿਨ ਗੁਰਦੁਆਰੇ ਆ ਗਿਆ ਥੋੜਾ ਜਿਹਾ ਕਿਧਰੇ ilm ਤੂੰ ਹਾਸਲ ਕਰ ਲਿਆ ਕਿਧਰੇ ਤੂੰ ਚਾਰ ਕਿਤਾਬਾਂ ਪੜ ਲਈ ਤੇ ਤੈਨੂੰ ਹੰਕਾਰ ਚੜ ਗਿਆ ਫਿਦੂਰ ਚੜ ਗਿਆ ਸਾਬ ਕੰਨ ਵੇਖ ਪੱਥਰਾਂ ਦੇ ਬੰਦ ਟੁੱਟ ਗਏ ਬੜਾ ਜਪ ਕੀਤਾ ਜਿਨ੍ਹਾਂ ਨੇ ਗੁਰੂ ਦੇ ਹਰ ਬਚਨ ਨੂੰ ਆਪਣੇ ਪੱਲੇ ਚ ਬੰਨ ਲਿਆ ਇੱਕ ਇੱਕ ਗੱਲ ਨੂੰ ਕਬੂਲ ਕੀਤਾ ਉਹ ਬੰਦ ਵੀ ਟੁੱਟ ਗਏ ਚਿੱਕੜ ਲਾਈਏ ਕੀ ਥੀਏ ਜਾਂ ਟੁਟਕੇ ਪੱਥਰ ਬੰਦ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਜੇ ਤੂੰ ਤਾਰੋ ਪਾਣ ਜੇ ਤੂੰ ਤੈਰਨਾ ਜਾਣਦਾ ਬੜਾ ਸਿਆਣਾ ਹੈ ਚਤਰ ਹੈ ਚਲਾਕ ਹੈ ਆਲਮ ਫਾਜ਼ਲ ਹੈ ਤੇ ਲੋਕਾਂ ਨੂੰ ਸਮਝਾਉਂਦਾ ਵੀ ਫਿਰਦਾ ਤੇ ਤੂੰ ਇਹ ਵੀ ਕਹਿੰਦਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਪਤਾ ਹੈ ਸਾਬ ਕਹਿੰਦੇ ਤਾਂ ਹੂੰ ਪੁੱਛ ਤੇੜਨ ਕਲ ਫਿਰ ਵੀ ਨਾਮ ਅਭਿਆਸੀਆਂ ਤੋਂ ਪੁੱਛ ਲੈ ਫਿਰ ਵੀ ਗੂੜੇ ਸਤਸੰਗੀਆਂ ਤੋਂ ਪੁੱਛ ਲੈ ਹਰ ਵੀ ਜਿਨ੍ਹਾਂ ਨੇ ਬਾਣੀ ਦਾ ਰਸ ਮਾਣਿਆ ਹੈ ਰੋਜ਼ ਦੇ ਸਤਸੰਗੀ ਨੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰ ਲਿਆ ਤੇ ਵਿਚਾਰ ਵਟਾਂਦਰਾ ਕਰਨ ਦਾ ਮਤਲਬ ਹੈ ਆਪਣੀ ਕਮਜ਼ੋਰੀ ਦੱਸ ਇਹ ਨਹੀਂ ਕਿ ਮੈਂ ਬਹੁਤ ਕੁਝ ਜਾਣਦਾ ਮੈਨੂੰ ਤੈਰਨਾ ਆਉਂਦਾ ਹੈ ਮੈਨੂੰ ਜੀਵਨ ਦਾ ਢੰਗ ਆਉਂਦਾ ਹੈ ਮੈਨੂੰ ਜ਼ਿੰਦਗੀ ਬਤੀਤ ਕਰਨੀ ਆਉਂਦੀ ਹੈ ਸਾਬ ਕੰਨ ਨਹੀਂ ਤਾਂ ਹੂੰ ਘਰੇ ਸੁਝਾਣ ਵਝਾਏ ਨਹੀਂ ਕਪੜੀ ਤੈਥੋਂ ਚੰਗੇ ਚੰਗੇ ਸੁਝਾਣ ਆਲਮ ਫਾਜ਼ਲ ਇਹਨਾਂ ਕਪੜਾ ਨੇ ਡੋਬ ਕੇ ਰੱਖ ਦਿੱਤੇ लहर ने डोब के रख दिते हैं सतसंग का इना ही मतलब है गुरु तो पूछिए रही है। और है, रब कैसा है मैं उस उसकी प्राप्ति हो रब कैसा है पहले तो यह भी पूछना है पूछो सन मेरो ठाकुर कैसा ये भी पूछना है कि कि उस मिली रस्ते दी ने ਤੇ ਜੇ ਤੂੰ ਆਖੇ ਕੋਈ ਔਕੜਾ ਨਹੀਂ ਮੈਨੂੰ ਤੈਰਨਾ ਆਉਂਦਾ ਹੈ ਮੈਨੂੰ ਜਪਣਾ ਆਉਂਦਾ ਹੈ ਮੈਨੂੰ ਬਾਣੀ ਪੜਨੀ ਆਉਂਦੀ ਹੈ ਮੈਂ ਆਲਮ ਫਾਜ਼ਲ ਹਾਂ ਸਾਬ ਕਿਦ ਨੇ ਇਸ ਗੱਲ ਦਾ ਮਾਣ ਨਾ ਕਰੀ ਤਾ ਇਥੋਂ ਚੰਗੇ ਚੰਗੇ ਸਿਆਣੇ ਡੁੱਬ ਗਏ ਨੇ ਗਰਕ ਹੋ ਗਏ ਨੇ ਬਰਬਾਦ ਹੋ ਗਏ ਨੇ ਉਜੜ ਗਏ ਨੇ ਇਹ ਸਵਸਤੇ ਹੈ ਹੰਕਾਰ ਨਾ ਕਰੀ تکبر ਨਾ ਕਰੀ ਲਹਿਰਾਂ ਤੋਂ ਕਿਵੇਂ ਬਚਣਾ ਹੈ ਕਿਵੇਂ ਪਾਰਲੇ ਕੰਡੇ ਤੇ ਜਾਣਾ ਹੈ ਇਹ ਆਪਾਂ ਵਿਚਾਰਾਂ ਫਿਰ ਕਰਾਂਗੇ ਤੁਸੀਂ ਕਿਰਤੀ ਬੰਦੇ ਹੋ ਤੇ ਸਮੇਂ ਦੀ ਗੁਲੰਗਨਾ ਨਾ ਕਰੀਂ ਇਹ ਹਫਤਾ ਵੀ ਅਰਦਾਸ ਕਰਦੇ ਚਰਨ ਪਰਸਰੇ ਉਸ ਤੋਂ ਬਾਅਦ ਫਿਰ ਮਿੰਡਲੈਨਡ ਦੇ ਵਿੱਚ 2 ਹਫ਼ਤੇ ਜਾਣਾ ਹੈ ਤੇ ਫਿਰ ਅਰਦਾਸ ਨੇ ਵਾਪਸ ਕੈਨੇਡਾ ਚਲੇ ਜਾਣਾ ਹੈ ਉਮੀਦ ਹੈ ਆਪ ਇਸੇ ਤਰੀਕੇ ਨਾਲ ਹਮਾ ਮਾ ਕੇ ਆਓਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬਿਨੇ ਹੈ ਕਿ ਸਤਗੁਰ ਸਹਾਇਕ ਬਣੇ ਮਦਦਗਾਰ ਬਣੇ ਜੋ ਕੁਛ ਅਸੀਂ ਕੀਤਾ ਤੇ ਕੁਛ ਵੀ ਨਹੀਂ ਉਹਦੇ ਆਸਰੇ ਤੇ ਅਸੀਂ ਪਾਰ ਨਹੀਂ ਹੋ ਸਕਦੇ ਤੇ ਚੱਕੜ ਲਾਈਏ ਕੀ ਥੀ ਇੱਕ ਮੁਠੀ ਰੇਤ ਦੀ ਹੋਵੇ ਕਿਸੇ ਕੋਲ ਤੇ ਆਖੇ ਮੈਂ ਹੁਣ ਦਰਿਆ ਨੂੰ ਰੋਕਣਾ ਇਸ ਰੇਤ ਦੇ ਨਾਲ ਸਾਇਬ ਕੰਨਨ ਤੁਸੀਂ ਇਸ ਰੇਤ ਨਾਲ ਰੋਕਦੇ ਇਥੇ ਤੇ ਬੱਤਰਾ ਦੇ ਬੰਦ ਟੁੱਟ ਗਏ ਲੈਨੇ ਮੁਠੀ ਜਈ ਰੇਤ ਨਾਲ ਕਿਦਰੀ ਇੱਕ ਕਦ ਦਿਨ ਤੂੰ ਪਾਠ ਪੜ ਲੈ ਕਿਦਰੀ ਇੱਕ ਕਦ ਦਿਨ ਤੂੰ ਲੰਗਰ ਚਲਾ ਛੱਡੇ ਕਿਸੇ ਇੱਕ ਕਦ ਦਿਨ ਤੂੰ ਭਾਂਡੇ 도 ਛੱਡੇ ਕਿਦਰੀ ਚਾਰ ਪੰਜ ਦਿਨ ਤੂੰ ਵਾਇਗਰੂ ਵਾਇਗਰੂ ਕਰ ਲਿਆ ਕਿਦਰੇ ਚਾਰ ਧਮੜੇ ਤੋਂ ਧਾਨ ਦੇ ਦਿੱਤੇ ਨੇ ਤੇ ਤੂੰ ਹੁਣ ਆਖੇ ਮੈਂ ਹੁਣ ਪਹੁੰਚ ਜਾਵਾਂਗਾ ਸਾਇਕਲਿਸ ਰੇਤ ਦੇ ਨਾਲ ਹੜ ਦੇ ਤੇ ਆਏ ਹੋਏ ਦਰਿਆ ਨਹੀਂ ਰੁਕਦੇ ਇੱਥੇ ਤੇ ਪੱਥਰਾਂ ਦੇ ਬੰਦ ਟੁੱਟ ਗਏ ਬੋਧ ਹਾਸਲ ਕਰਨਾ ਹੈ ਕਿ ਕਿਨੇ ਪਾਰ ਹੋਣਾ ਹੈ ਤੇ ਕਿਵੇਂ ਪਾਰ ਦਾ ਆਨੰਦ ਮਾਣਨਾ ਹੈ ਪਾਰ ਆਨੰਦ ਹੈ ਉਰਾਰ ਦੁੱਖ ਹੈ ਪਾਰ ਪ੍ਰਕਾਸ਼ ਹੈ ਉਰਾਰ ਅੰਧਕਾਰ ਹੈ ਪਾਰ ਖੇੜੇ ਨੇ ਔਰ ਉਰਾਰ ਤੇ ਉਦਾਸੀਆਂ ਨੇ ਮਾਇੂਸੀਆਂ ਨੇ ਪਾਰ ਨਾ ਜਨਮ ਹੈ ਨਾ ਮਰਨ ਹੈ ਉਹ ਆਰ ਤੇ ਜਨਮ ਵੀ ਹੈ ਮਰਨ ਵੀ ਹੈ ਪਾਰ ਪ੍ਰਮਾਤਮਾ ਹੈ ਉਹ ਆਰ ਤੇ ਸਿਰਫ ਪਦਾਰਥ ਹੀ ਹੈ ਹੋਰ ਕੁਝ ਨਹੀਂ ਹੈ ਤੇ ਪਾਰ ਕਿਵੇਂ ਜਾਈਏ ਉਸ ਪ੍ਰਮਾਤਮਾ ਦਾ ਆਨੰਦ ਕਿਵੇਂ ਮਾਣੀਏ ਸਹਜੇ ਸਹਜੇ ਆਪਾਂ ਮਿਲ ਕੇ ਵਿਚਾਰ ਕਰਾਂਗੇ ਕੋਈ ਗਾਵੇ ਕੋ ਸੁਣੇ ਹਰ ਨਾਮਾ ਚਿਤ ਲਾਏ ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ ਕੋਈ ਗਾ ਕੇ ਆਪਣਾ ਮਨ ਜੋੜੇ ਇਹ ਕੋਈ ਸੁਣ ਕੇ ਆਪਣਾ ਮਨ ਜੋੜੇ ਕਬੀਰ ਕਹਿੰਦੇ ਨੇ ਗੱਲ ਬਣ ਜਾਏ